ਆਦੀ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਸੰਗਠਨ ਤੋਂ ਸ਼ਹਿਰੀ ਪ੍ਰਧਾਨ ਜਗਪ੍ਰੀਤ ਸਿੰਘ ਮੈਂ ਬਿਜਲੀ ਘਰ ਮੁਸਤਫਾਬਾਦ ਦਾ ਰਹਿਣ ਵਾਲਾ ਹਾਂ ਮੈਂ ਅਪੀਲ ਕਰਦਾ ਹਾਂ ਹੁਣ ਇਸ ਟਾਈਮ ਜੋ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਵੀ ਕਰਦਾ ਹਾਂ ਕਿ ਜੋ ਇਹ ਪਿੱਛੇ ਬਿਜਲੀ ਬੋਰਡ ਵਾਲਿਆਂ ਨੇ ਫਾਲਤੂ ਟਰਾਂਸਫਾਰਮ ਤੇਲ ਦੇ ਡਰਮ ਇਹ ਸਫੇਦੇ ਕੁਝ ਜੋ ਕਿ ਕੇਵਲਾਂ ਵਾਲੇ ਚੱਕੇ ਜੋ ਕਿ ਐਕਸਟਰਾ ਬਾਲਣ ਜੋ ਵੇਸਟ ਪਿਆ ਹੁੰਦਾ ਉਹ ਸਾਰਾ ਹੀ ਦੀਵਾਰ ਦੇ ਨਾਲ ਹੈ ਇਤੋਂ ਪਹਿਲਾਂ ਵੀ 3-4 ਚਾਂਸ ਹੋ ਚੁੱਕੇ ਨੇ ਇਸ ਟਾਈਮ ਆਪਾਂ ਦੇਖਿਆ ਜਾਵੇ ਸਿਮਰ ਜੀ ਤੁਸੀਂ ਲਾਈਵ ਵੀ ਦੇਖਿਆ ਵਾ ਕਿ ਕੁਝ ਘਰਾਂ ਦੇ ਵਿੱਚ ਜੋ ਕਿ ਨੁਕਸਾਨ ਹੋਇਆ ਹੈ ਕੁਝ ਘਰਾਂ ਦੀਆਂ ਦੀਵਾਰਾਂ ਤੱਕ ਫਟ ਚੁੱਕੀਆਂ ਨੇ ਇਹ ਪ੍ਰਸ਼ਾਸਨ ਦੇ ਕੰਨਾਂ ਤੱਕ ਅਜੇ ਤੱਕ ਕੋਈ ਜੂੰ ਨਹੀਂ ਸਰਕੀ ਅਹੀਂ ਫੇਰ ਵੀ ਅਪੀਲ ਕਰਦੇ ਆ ਕਿ ਜੇ ਇਸ ਤੋਂ ਅੱਗੇ ਵੀ ਕੋਈ ਨਾ ਅਜੇ ਤੱਕ ਇਹਦੇ ਬਾਰੇ ਸੋਚਿਆ ਗਿਆ ਤਾਂ ਫਿਰ ਅਹੀਂ ਐਸ ਡੀਓ ਦੇ ਅੱਗੇ ਜਾ ਕੇ ਉਹਨਾਂ ਦੇ ਦਫ਼ਤਰ ਦੇ ਅੱਗੇ ਧਰਨਾ ਦੇਵਾਂਗੇ ਸਾਰੇ ਰਲ ਕੇ ਤੇ ਜੇ ਤਾਂ ਵੀ ਨਹੀਂ ਫਿਰ ਇਹਦੇ ਤੋਂ ਵੀ ਉੱਪਰ ਜੋ ਕੀ ਕਾਰਵਾਈ ਕੀਤੀ ਜਾਏਗੀ ਹਾਂਜੀ ਜੀ ਇਹ ਬਿਲਕੁਲ ਸਹੀ ਆ ਜੋ ਕਿ ਪਹਿਲਾਂ ਵੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਤਿੰਨ ਚਾਰ ਵਾਰੀ ਇਹ ਚਾਂਸ ਹੋ ਚੁੱਕੇ ਨੇ ਤੇ ਜੇ ਅਜੇ ਵੀ ਇਹਦੇ ਤੇ ਕੋਈ ਵੀ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਇਤੋਂ ਅੱਗੇ ਜੋ ਸੋਚਾ ਉਹ ਫਿਰ ਦੇਖਾਂਗੇ ਜੀ ਸਰ ਤੁਸੀਂ ਖੁਦ ਦੇਖ ਕੇ ਆਏ ਜੇ ਲਾਈਵ ਆ ਅਜੇ ਵੀ ਉੱਥੇ ਅੱਗ ਬਲ ਰਹੀ ਆ ਅਜੇ ਵੀ ਉਹਦੇ ਵਿੱਚੋਂ ਜੋ ਕਿ ਲਪਟਾਂ ਲਾਲ ਰੰਗ ਦੀਆਂ ਨਿਕਲ ਰਹੀਆਂ ਨੇ ਲੋਕਾਂ ਦੀ ਰੋਟੀਆਂ ਜੀ ਹਾਂਜੀ ਸਰ ਜ਼ਰੂਰ ਪਈ ਹੁਣ ਉਹ ਸ਼ਾਮ ਤੱਕ ਤੇ ਪਾਇਆ ਗਿਆ ਜੋ ਕਿ ਉਥੇ ਤੇਲ ਜੋ ਕੋਲਾ ਬਣ ਚੁਕਿਆ ਚੱਕੇ ਉਹ ਅਜੇ ਵੀ ਬਲ ਰਹੇ ਨੇ ਸਰ ਇਹ ਕੋੜਲਾ ਵਸਤੀ ਮਸਲਾਬ ਬਡਾਲ ਰੋਡ ਨਾਮ ਇਹ ਹੈ ਬਲਰਾਜ ਮਹਿਨੀਆ ਕੀ ਗੱਲ ਹੋਈ ਯਾਰ ਸਰ ਅਸੀਂ ਰਾਤ ਸਾਰੀ ਜਾ ਕੇ ਕੱਟੀ ਐ ਇੱਥੇ ਰਾਤ ਇੰਨੀ ਅਗ ਨਾਲ ਮਤਲਬ ਪਰੇਸ਼ਾਨ ਹੋਇਆ ਵੀ ਇੰਨੀ ਅਗ ਦੀਆਂ ਲਪਟਾਂ ਬੜੇ ਅਸਮਾਨ ਤੱਕ ਚੁੰਧੀਆਂ ਪਈਆਂ ਸੀਗੀਆਂ ਔਰ ਅੱਗੇ ਵੀ 4-5 ਵਾਰ ਇੱਥੇ ਅਗ ਲੱਗ ਚੁਕੀ ਹੈ ਔਰ ਸਾਡੇ ਪਿਛਲੇ ਪਾਸੇ ਅੱਗੇ ਪਾਸੇ ਰਹਿਸ਼ਾਨ ਦੇ ਸਾਡੀਆਂ ਗਲੀ ਮੱਲੇ ਨੇ ਬੈਕ ਸਾਈਡ ਤੇ ਬਿਜਲੀ ਬੋਰਡ ਹੈਗਾ ਬਿਜਲੀ ਬੋਰਡ ਦਾ ਟਰਾਂਸਫਾਰਮਰ ਕੋਈ ਸਫਾਈ ਨਹੀਂ ਪਿੱਛੇ ਤੇਲ ਖਿਲਰਿਆ ਹੋਇਆ ਔਰ ਥਾ ਥਾ ਦੇ ਕਾਪੂਟ ਰੁਕ ਗਿਆ ਕੋਈ ਸਫਾਈ ਨਹੀਂ ਸਪਸਪੋਲੇ ਵੀ ਤਰ ਹੁੰਦੇ ਸਾਡੇ ਵਾਲੇ ਪਾਸੇ ਬਹੁਤੀ ਪਰੇਸ਼ਾਨ ਲਗੇ ਰਾਤ ਸਾਰੀ ਅਸੀਂ ਜਾਗ ਡੀਏ ਅਸੀਂ ਸਾਰਿਆਂ ਨੇ ਧਰਾਂ ਘਰਾਂ ਚ ਆਪਣੇ ਸੈਂਟਰ ਕੱਢੇ ਬਾਹਰ ਬਾਹਰ ਸਟੇ ਵੀ ਅਗਣਾ ਲੱਗ ਜੇ ਪਿਛਲੇ ਪਾਸੇ ਮਕਾਨ ਦੇ ਇੰਨੀ ਲਪਟਾਂ ਚਲਦੀ ਪਈਆਂ ਅਸੀਂ ਬੰਗਾਨਾਂ ਤੱਕ ਅਗ ਲੱਗ ਚੁੱਕੀ ਸੀਗੀ ਅਕਸਰ 1:30 ਵਜੇ ਨਾਲ ਲੱਗੀ ਐ 1:30 ਤੋਂ ਲੈ ਕੇ ਫਿਰ 5:30 6:00 ਵਜੇ ਦਾ ਅੱਗ ਚਲ ਦੇਦੀ ਐ ਫਾਇਰ ਵਿਗਟ ਦੀਆਂ ਗੱਡੀਆਂ ਫਾਇਰ ਵਿਗਟ ਗੱਡੀਆਂ ਇੱਕ ਇੱਕ ਤੋਂ ਇੱਕ ਇੱਕ ਤੋਂ ਇੱਕ ਮਤਲਬ 6-7 ਗੱਡੀਆਂ ਆ ਚੁੱਕੀਆਂ ਤੇ ਹੁਣ ਅੱਗੇ ਦਾ ਕਿੱਦਾਂ ਹੁਣ ਅੱਗ ਮੁੱਕ ਚੁੱਕਿਆ ਤਾਂ ਸ਼ਾਂਤ ਧ ਗਈ ਅੱਗ ਵੈਸੇ ਇਹ ਆਈ ਆ ਮੰਗ ਕਰਦੇ ਆ ਵੀ ਪਿਛੇ ਪਛੇ ਸਾਡੇ ਸਫੈਦੇ ਬੜੇ ਲੱਗੇ ਐ ਇੰਨਾ ਜੰਗਲ ਬੜਿਆ ਐ ਜੰਗਲ ਦੇ ਇੰਨਾ ਬੜਿਆ ਵੀ ਕੋਈ ਪਸ਼ੂਣ ਗੱਲ ਹੀ ਕੋਈ ਨਹੀਂ ਐ ਕੋਈ ਇੱਥੇ ਸੁਧਾਰ ਨਹੀਂ ਐ ਕੋਈ ਬਿਜਲੀ ਬੋਰਡ ਵੀ ਨਹੀਂ ਖਿਆਲ ਹੀ ਕਰਦਾ ਬਸ ਪਰ ਉਹ ਡਿਊਟੀ ਕਰਦੇਗੇ ਤਾਂ ਕੋਈ ਧਿਆਨ ਨਹੀਂ ਹੁੰਦਾ ਜਿੰਨਾ ਕਬਾ ਮਤਲਬ ਟਰਾਂਸਫਰ ਫਟ ਸਕਦਾ ਹੈ ਟਰਾਂਸਫਰ ਮਤਲਬ ਇੰਨਾ ਬਲਾਸਟ ਹੋ ਸਕਦਾ ਹੈ ਕਿ ਸਾਰੀ ਆਬਾਦੀ ਨੂੰ ਮਤਲਬ ਘੇਰਾ ਪਾ ਸਕਦੇ ਆ ਆਹੀ ਬੀਲੀ ਘਰ ਵਾਲਿਆਂ ਨੂੰ ਕਹਿਣਾ ਜਿਉਂਨੇ ਵੀ ਇੱਥੇ ਜਿਹੜਾ ਕੁਾਰ ਸਾਰਾ ਇਕੱਠਾ ਕੀਤਾ ਇਹਨਾਂ ਨੂੰ ਚੁੱਕੋ ਤੇ ਟਰਾਂਸਫਰ ਹੁੰਦੇ ਤੇ ਵੀ ਜਿਹੜਾ ਖਲੜਾ ਇੱਥੇ ਪੁਰਾਣਿਆਂ ਦਾ ਰੱਖਿਆ ਵੀ ਚੁੱਕੋ ਤੇ ਇਹਦੇ ਨਾਲ ਲੋਕਾਂ ਦੇ ਘਰਾਂ ਦਾ ਬਚਾਅ ਹੋਊਗਾ ਇਹਨਾਂ ਨੇ ਬਹੁਤ ਨੁਕਸਾਨ ਕੀਤਾ ਰਾਤੀ ਸਾਰੀ ਰਾਤ ਨਹੀਂ ਸੁੱਤੇ ਲੱਗ ਚੁੱਕੀ ਆ ਜੀ ਬਹੁਤ ਜ਼ਿਆਦਾ ਰਾਤੀਂ ਚ ਫੈਦਿਆਂ ਤੱਕ ਤਾਂ ਤਾਂ ਲਾਈਟਾਂ ਜਾਣ ਡੀਆਂ ਅਸੀਂ ਬਹੁਤ ਮੁਸ਼ਕਲ ਬਚਾ ਹੋਇਆ ਲੋਕਾਂ ਦਾ ਪਰ ਅਸੀਂ ਦੇਖਣਾ ਹੋਇਆ ਜੀ ਹਾਂਜੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਲੋਕਾਂ ਦਾ ਵੀ ਨੁਕਸਾਨ ਹੋਇਆ ਇੱਕ ਘਰ ਤੇ ਪਾਣੀ ਪਾ ਪਾ ਕੇ ਬੁਝਾਇਆ ਸਾਰੇ ਮੱਲੇ ਆ ਲੈਣ ਪਰ ਪ੍ਰਸ਼ਾਸਨ ਤੇ ਬਿਜਲੀ ਬੋਰਡ ਵਾਲੇ ਤੇ ਆਪ ਤੇ ਸਾਰੇ ਸੁੱਤੇ ਜਾਂ ਨੀਂਦ ਦੇ ਨਾਲ ਉਹਨਾਂ ਨੂੰ ਕੋਈ ਪਤਾ ਹੀ ਨਹੀਂ ਹੈਗਾ ਫਿਕਰ ਹੀ ਨਹੀਂ ਹੈਗਾ ਅਜੇ 10 ਵਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ ਹੋ ਸਕਦਾ ਜੀ ਇਹ ਬਚਾ ਹੋ ਗਿਆ ਰੱਬ ਨੇ ਗੁਰੂ ਮਾਰਾ ਨੇ ਬਚਾ ਕੀਤਾ ਉਹ ਤੇ ਸਾਰੇ ਇਲਾਕੇ ਵਾਲਿਆਂ ਦੇ ਨਾਲ ਰਲ ਕੇ ਸਾਰੇ ਇੱਥੇ ਪ੍ਰਦਰਸ਼ਨ ਕਰਾਂਗੇ ਤਰਨਾ ਪ੍ਰਧਾਨ ਦਸਾਂਗੇ ਪੀਐਸਓ ਸਮਾਨ ਚੁੱਕੋ ਜਿਹੜਾ ਘੁਆੜ ਦਾ ਇਕੱਠਾ ਕਰਕੇ ਛੁੱਟਿਆ ਇੱਥੇ ਹਾਂਜੀ ਸਪਾਈ